ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵਧੀਆ। ਫਿਲਹਾਲ ਬਾਬੇ ਦੀ ਕਿਰਪਾ ਨਾਲ ਅੱਜ ਆਪਾਂ ਹਾੜੀ ਦੀ ਫਸਲ ਜੋ ਕਿ ਕਣਕ ਅੱਜ ਵੱਢ ਰਹੇ ਹਾਂ, ਕਿਉਂਕਿ ਸਵੇਰ ਦੇ 4 ਵਜੇ ਮਸ਼ੀਨ ਆਪਣੇ ਆ ਗਈ ਸੀ। ਆਪਾਂ ਆਏ ਹਾਂ ਥੋੜ੍ਹਾ ਜਿਹਾ 5 ਕੁ ਵਜੇ ਵੀ ਚਲੋ ਟਾਈਮ ਤੇ ਪਹੁੰਚਾਂਗੇ। ਬਾਈ ਨੇ ਪਹਿਲਾਂ ਹੀ ਆ ਕੇ ਚਲਾਤੀ, ਟੈਂਕ ਭਰ ਕੇ ਖੜਾ ਰਿਹਾ ਤੇ ਅਸੀਂ ਪਹੁੰਚੇ, ਆਉਂਦੇ ਨੂੰ ਟੈਂਕ ਭਰਿਆ ਖੜਿਆ ਸੀ। ਤੇ ਹੁਣ ਆਪਣਾ ਵੱਢ ਗਿਆ ਤਕਰੀਬਨ 1.5 ਕਿੱਲਾ, ਕਿਉਂਕਿ 4, 4:30 ਵਜੇ ਚਲਾਤੀ ਤੀ। ਅਸੀਂ ਵੀ ਆਏ ਗਏ ਤੇ 5-10 ਮਿੰਟ ਆਉਂਦੇ ਕਰਦੇ ਨੂੰ ਲੱਗ ਗਏ ਤੇ ਆਉਂਦੇ ਨੂੰ ਇੱਕ ਟੈਂਕ ਭਰਤਾ। ਬਾਕੀ ਸਾਰਾ ਕੁਝ ਵੱਟਾਂ ਵੁੱਟਾਂ ਦੇ ਲਵੋ ਆਪਾਂ ਵੱਢ ਰੱਖੀ ਤੀ, ਕੋਈ ਦਿੱਕਤ ਨਹੀਂ ਤੀ। ਹੁਣ ਚਲੋ ਵੱਢ ਗਈ, ਕੁਛ ਰਹਿ ਗਈ, ਅੱਜ ਸਾਰੀ ਇਹ ਕਣਕ ਵੱਢ ਲਾਂਗੇ ਤੇ ਤੁਹਾਨੂੰ ਦਿਖਾਉਂਦੇ ਰਹਾਂਗੇ। ਬਲੌਗ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ ਵੀ ਕਿੰਨੀ ਕੁ ਨਿਕਲਦੀ ਆ, ਕੀ ਝਾੜ ਆ। ਫਿਲਹਾਲ ਝਾੜ ਆ ਐਤਕੀ ਵਧੀਆ। ਤੇ ਤੁਹਾਨੂੰ ਹੁਣ ਮੈਂ ਦਿਖਾਉਣਾ ਮਸ਼ੀਨ ਚੱਲਦੀ। ਆਹ ਦੇਖੋ ਜੀ, ਆਹ ਸਾਹਮਣੇ ਚੱਲ ਰਹੀ ਆ ਕੰਬਾਈਨ। ਇਹ ਥੋੜੀ ਜਿਹੀ ਦੈੜੀਆਂ ਡਿੱਗੀ ਹੋਈ ਆ ਆਪਣੀ ਕਣਕ, ਬਾਕੀ ਤਾਂ ਖੜੀ ਤੀ। ਉਹ ਪਰਲਾ ਕਿੱਲਾ ਖੜਿਆ ਦੇਖੋ ਜਿੱਥੇ ਚੱਲ ਰਹੀ ਆ, ਅੱਧਾ ਕਿੱਲਾ ਡਿੱਗਿਆ ਤੀ। ਆਹ ਪਾ ਤੇ ਤਿੰਨ ਟੈਂਕ, ਇੱਧਰਲਾ ਕਿੱਲਾ ਵੱਢਤਾ ਆਪਾਂ ਨੇ। ਤੇ ਕਣਕ ਦਾ ਝਾੜ ਸੋਹਣਾ ਫਿਲਹਾਲ ਵਧੀਆ। ਚਲੋ ਹੁਣ ਆਪਾਂ ਥੋੜਾ ਜਿਹਾ ਜਿਹੜਾ ਕੋਈ ਆਲੇ ਦੁਆਲੇ ਪੇਡਾ ਰਹਿੰਦਾ ਜਾਂ ਵਿੱਚ ਕਿਤੇ, ਉਹ ਫੜ ਲਈਏ, ਕਿਉਂਕਿ ਸਵੇਰੇ ਸਵੇਰੇ ਵਧੀਆ ਹੁੰਦਾ, ਤੜਕੀ ਤੜਕੀ ਆਪਾਂ ਨੇ ਕੰਮ ਚਲਾਤਾ ਆ ਕੇ। ਚਲੋ ਘੰਟਾ ਪਹਿਲਾਂ ਜਾਂ ਪਿੱਛੋਂ ਕਣਕ ਦਾ ਸੌਂਖਰੀ ਤੜਕੀ ਵਧੀਆ ਰਹਿੰਦੀ ਆ, ਜਿੰਨੀ ਸੰਦੇਹਾ ਮਸ਼ੀਨ ਚੱਲ ਜੇ। ਹੁਣ ਤੁਸੀਂ ਆਹ ਦੇਖ ਲਓ ਲਿੱਦ ਕਿੰਨੀ ਹੋ ਗਈ। ਤੂੜੀ ਦਾ ਵੀ ਆਪਣੇ 'ਚ ਫਾਇਦਾ ਹੀ ਹੋਇਆ ਇਹਦੇ ਵਾਸਤੇ, ਤੂੜੀ ਵਾਧੂ ਨਿਕਲੂਗੀ ਇੱਥੇ, ਕਿਉਂਕਿ ਜੇ ਦਣੇ ਵੱਢਦੇ ਆ ਤਾਂ ਇਹ ਫੂਸ ਜਿਹਾ ਸਾਰਾ ਉੱਡ ਜਾਂਦਾ, ਇਸ ਕਰਕੇ ਤੂੜੀ ਘੱਟ ਹੁੰਦੀ ਆ। ਹੁਣ ਲਿੱਦ ਪੂਰੀ ਆ, ਇਹਦੇ ਕਰਕੇ ਤੂੜੀ ਫੁੱਲ ਹੋਊਗੀ। ਹੁਣ ਆਪਾਂ ਗੇੜਾ ਦੇ ਲਈਏ ਇੱਕ, ਬਸ ਟੈਂਕ ਵੀ ਭਰਨ ਵਾਲੀ ਆ, ਇੱਕ ਗੇੜਾ ਆ ਗਿਆ ਪਵਾ ਕੇ, ਇੱਕ ਗੇੜੇ ਬਾਅਦ ਭਰ ਜੂਗਾ। ਬਾਕੀ ਬਾਬਾ ਕਿਰਪਾ ਰੱਖੇ, ਵਧੀਆ ਨਿਕਲੇ। ਤੁਹਾਨੂੰ ਮੰਡੀ 'ਚ ਵੀ ਦਿਖਾਵਾਂਗੇ ਤੇ ਮਣੇ ਵੀ ਦੱਸਾਂ ਕਿੰਨੇ ਮਣੇ ਪਈ ਯਾਰ, ਕਿੰਨੇ ਕੁਆਂਟਲ ਹੋਈ ਆ, ਝਾੜ ਸਾਰਾ ਦੱਸਦੇ ਰਹਾਂਗੇ। ਪੂਰਾ ਬਲੌਗ ਦੇਖਿਓ, ਕਿਉਂਕਿ ਜੇ ਇਸ ਬਲੌਗ 'ਚ ਰਹਿ ਗਿਆ ਝਾੜ ਦੱਸਣਾ, ਕਿਉਂਕਿ ਤੁਲੂਗੀ ਲੇਟ, ਤਾਂ ਮੈਂ ਤੁਹਾਨੂੰ ਅਗਲੇ ਬਲੌਗ 'ਚ ਜ਼ਰੂਰ ਦੱਸੂੰਗਾ ਵੀ ਕੀ ਆਪਣੇ ਏਰੀਏ ਦਾ ਕੀ ਝਾੜ ਆ। ਲੋ ਜੀ, ਆਪਾਂ ਪਹੁੰਚ ਚੁੱਕੇ ਆਪਣੇ ਦੂਜੇ ਖੇਤ। ਕੀ ਕਰੀਏ, ਖੇਤ ਹੀ ਬਹੁਤ ਨੇ ਤੇ ਕਿਉਂਕਿ ਥੋੜੀ ਟੁੱਟਵੀਂ ਹੈ ਜ਼ਮੀਨ, ਉਧਰੋਂ ਆਪਾਂ ਵੱਢ ਲਿਆ ਤੇ ਹੁਣ ਉਰੇ ਆ ਗਿਆ। ਉਰੇ ਹੈਗੇ ਨੇ ਆਪਣੇ 3-4 ਕਿੱਲੇ ਇਕੱਠੇ, ਇਹ ਵੱਢਾਂਗੇ। ਆਹ ਪਿੰਡ ਲਵੇ, ਜਮਾ ਪਿੰਡ ਦੀ ਜੜ ਚ ਆ, ਨਿਆਈ ਦੇ ਲਵੇ, ਆ ਲਵੇ ਸੂਆ ਲੰਘਦਾ ਆਪਣੇ। ਤੇ ਆਹ ਖੱਤਾ ਵੱਢ ਲਿਆ ਤੇ ਟਰਾਲੀ ਖਾਲੀ ਕਰਿਆ ਮੰਡੀ 'ਚ, ਕਿਉਂਕਿ ਭਰੇ ਗਈ ਤੀ ਟਰਾਲੀ ਆਪਣੀ ਉਧਰੋਂ। ਹੁਣ ਵੀ ਟੈਂਕ ਭਰ ਗਿਆ।
ਉਧਰਲੀ ਸਾਈਡ ਬਾਟਾ ਗਲਤ ਲੱਗ ਗਿਆ ਟਰੈਕਟਰ। ਪੂਰੀ ਬਾਤ ਬਾਤ। Very good. ਗਾਣੇ ਆਉਂਦੇ ਨੇ। ਬਾਸਕਟ ਜ਼ਿਆਦਾ ਢਿੱਲੀ ਹੋ ਗਈ ਹੋਣੀ। ਪੁੱਛ ਲਓ ਉਹਨੂੰ, ਕਹਿ ਦਿਓ ਉੱਤੇ ਚੜ੍ਹ ਜਾਓ। ਕਰਦਾ ਬਹੁਤ ਆਉਂਦਾ। ਆਹ ਸਾਹਮਣੇ ਆਪਣੀ ਮੋਟਰ ਆ ਗਈ ਇੱਥੇ। ਇਹ ਹੁਣ ਬੋਰ ਆਪਾਂ ਇੱਥੇ ਲਵਾਵਾਂਗੇ, ਆਹ ਉਰੇ ਜਿੱਥੇ ਉਹ ਬੁਰਜੀ ਆ, ਕਿਉਂਕਿ ਇਹ ਬੋਰ ਘੱਟ ਡੂੰਘਾ ਰਹਿ ਗਿਆ। ਹੁਣ ਆਪਾਂ ਬੋਰ ਦਾ ਕੰਮ ਚਲਾਵਾਂਗੇ, ਤਾਂ ਕਰਕੇ ਬਸ ਆਹ ਹੁਣ ਕਣਕ ਵੱਢਣ ਤੋਂ ਬਾਅਦ ਤਿਆਰੀ ਆ ਬੋਰ ਦੀ ਆਪਣੀ, ਕਿਉਂਕਿ ਇਹ 200 ਫੁੱਟ ਤੇ ਆ, 220 30 ਤੇ। ਹੁਣ ਚੱਲੂਗਾ ਘੱਟੋ ਘੱਟ 300-400 ਫੁੱਟ, 500 ਫੁੱਟ ਲਵਾਵਾਂਗੇ, 500-600 ਫੁੱਟ। ਦੇਖਦੇ ਆ ਕਿਹੜਾ ਕਿੱਲਾ ਵੱਢੂਗਾ, ਉੱਪਰਲਾ ਵੱਢੂਗਾ ਕਿ ਉੱਧਰ ਹੈ? ਉੱਪਰਲਾ ਵਢਾ ਲਓ। ਕਣਕ ਦੇਖੋ ਜੀ, ਆ ਗਈ ਆ ਹਰਾ, ਇਹ ਤਾਂ ਊਂ ਆ ਭੁੰਡੀ, ਉਹਦਾ ਠੀਕ ਆ ਜੀ, ਵਧੀਆ ਪੂਰੀ ਕਣਕ। ਇਹ ਨਾ ਥੋੜਾ ਜਿਹਾ ਅੱਧਾ ਖੱਤਾ ਉਹਦਾ ਹੋ ਗਿਆ 2967 ਦਾ, ਤਾਂ ਕਰਕੇ ਬੀ ਦਾ ਫਰਕ ਜਿਹਾ ਪੈ ਗਿਆ। ਵਿੱਚੇ ਰਲ ਜੂਗੀ। ਆਹ ਟਰਾਲੀ ਤਾਂ ਜੀ ਭਰੇ ਗਈ, ਦੇਖੋ ਤੁਸੀਂ, ਥੋੜੀ ਜਿਹੀ ਉਹ ਪੂਰਾ ਟੈਂਕ ਨਹੀਂ ਪੈਂਦਾ। ਜੇ ਆਪਾਂ ਥੋੜਾ ਬਹੁਤ ਅੱਧਾ ਕੁ ਆਪਾਂ ਨੇ, ਚਲੋ ਲਾਡੀ ਬੁਲਾ ਲਿਆ, ਟਰਾਲੀ ਲੈ ਕੇ ਆ ਰਿਹਾ ਟਰੈਕਟਰ, ਵੱਢੇ ਗਈ। ਆਹ ਕਿੱਲਾ ਰਹਿ ਗਿਆ ਬਸ, ਕਿਉਂਕਿ ਇੱਕ ਟੈਂਕ ਮਸਾਂ ਹੋਊਗਾ ਕਿੱਲਾ, ਕਿੱਲੇ ਤੋਂ ਘੱਟ ਆ ਥੋੜੀ ਜਿਹੀ ਥਾਂ। ਆਹ ਦੇਖੋ ਜੀ, ਤੇ ਡੈਡੀ ਯਾਰ ਇੱਕ ਬਾਈ ਫਿਰਦਾ, ਛੋਟੇ ਦੇ ਪੈ ਗਿਆ ਅੱਖ 'ਚ ਪਤਾ ਨਹੀਂ ਕੀ ਲਾਲ ਜੀ ਹੋ ਗਈ। ਉਹ ਕਹਿੰਦਾ ਮੈਂ ਘਰੇ ਡਾਕਟਰ ਨੂੰ ਦਿਖਾਉਣਾ ਜਾ ਕੇ। ਮੈਂ ਕਿਹਾ ਚੱਲ ਭਾਈ। ਤੇ ਫਿਰ ਆਪਣਾ ਇੱਕ ਗਵਾਂਢੀ ਆ, ਉਹ ਆ ਗਿਆ ਵਿਚਾਰਾ ਆਲੇ ਦੁਆਲੇ ਬਸ ਥੋੜੀਆਂ ਬਹੁਤੀਆਂ ਬੱਲੀਆਂ ਜਿਹੀਆਂ ਫੜਨ। ਬਾਕੀ ਆਹ ਕੰਮ ਬਹੁਤ ਗਲਤ ਹੁੰਦਾ ਯਾਰ, ਵਿੱਚ ਵੜਨਾ ਪੈਂਦਾ ਟਰਾਲੀ ਦੇ ਤੇ ਬੂਟ ਕਣਕ ਨਾਲ ਭਰ ਜਾਂਦੇ ਨੇ।
ਚੱਲ ਕੁਛ ਨਹੀਂ ਹੁੰਦਾ, ਟਰਾਲੀ ਭਰਨੀ ਚਾਹੀਦੀ ਆ, ਬੂਟਾਂ ਦਾ ਕੀ ਆ। ਉਹ ਆਉਂਦਾ ਲਾਡੀ ਲੈ ਕੇ ਆਪਦਾ ਮਹਿੰਦਰਾ। ਲਾਡੀ ਨੇ ਵੀ ਆਪਣੇ ਵਾਂਗੂ ਮੋਡੀਫਾਈ ਕਰਾਤਾ, ਛਤਰੀ ਛੁਤਰੀ ਲਵਾਤੀ ਤੇ ਡੈਕ ਡੁੱਕ ਆ ਰਿਹਾ ਲਈ, ਜਿਹੜੀ ਬਚੀ ਉਹ ਚ ਪਵਾ ਦਾਂਗੇ। ਤੇ ਬਾਕੀ ਧੱਕਾ ਨਹੀਂ ਕਰਦੇ ਕਿਉਂਕਿ ਥੋੜੀ ਛੱਲ ਨਾ ਵੱਜ ਜੇ, ਤਾਂ ਕਰਕੇ ਘੱਟ ਰੱਖਾਂਗੇ। ਵੱਟਾਂ ਨੇ, ਖਾਲ ਨੇ, ਥੋੜੀ ਜਿਹੀ ਪਵਾ ਕੇ ਚੱਲ ਬਈ ਇਹਨੂੰ ਸਾਈਡ ਤੇ ਖੜਾ ਦਾਂਗੇ। ਹੁਣ ਦੂਜਾ ਟਰੈਕਟਰ ਲੈ ਜਾਂਗੇ, ਫਿਰ ਟਰਾਲੀ ਭਰਾ ਲਾਂਗੇ। ਕਰਤੀ। ਕਣਕ ਤਕਰੀਬਨ ਆਪਣੀ ਸਾਰੀ ਖੜੀ ਏ ਆ ਜੀ। ਬਸ ਹੁਣ ਇਦੂੰ ਬਾਅਦ ਜਾਵਾਂ ਟਿੱਬਿਆਂ 'ਚ 2 ਕਿੱਲੇ ਰਹਿ ਗਏ, ਕਿਉਂਕਿ 8-10 ਕਿੱਲੇ ਤੇ, ਤਾਂ ਕਰਕੇ ਟਿੱਬਿਆਂ 'ਚ ਥੋੜੀ ਜਿਹੀ ਡਿੱਗੀ ਹੋਈ ਆ, ਉਹ ਦੂਜਾ ਬੀਜ ਤੀ 2967, ਉਹਦੇ ਕਰਕੇ। ਬਾਕੀ ਕਣਕਾਂ ਤਾਂ ਤਕਰੀਬਨ ਹਜੇ ਖੜੀਆਂ ਨੇ ਜ਼ਿਆਦੇ, ਕਿਉਂਕਿ ਆਪਾਂ ਨੇ ਥੋੜੀ ਜਿਹੀ ਗੇਤੀ ਵੱਢ ਲਈ। ਦੇਖਦਾ ਦੇਖਦਾ ਲਾਡੀ ਤਾਂ ਆ ਗਿਆ, ਡੈਡੀ ਕਹਿੰਦਾ ਮਗਰ ਡਾਲਾ ਦੇਖ। ਆਪਾਂ ਪੱਲੀਆਂ ਚੈੱਕ ਕਰ ਲਈਏ। ਹਾਂ, ਥੋੜਾ ਚੜਾਓ ਘੱਟ ਆ ਅੰਦਰ ਵੀ।
ਬਾ ਠੀਕ ਆ, ਠੀਕ ਆ।
ਉਹ ਪਹਿਲਾਂ ਨਹੀਂ ਪਾਈ ਆਪਾਂ ਨੇ।
ਠੀਕ ਆ, ਠੀਕ ਆ।
ਲੋ ਜੀ, ਆਪਾਂ ਪਹੁੰਚ ਗਏ ਆਪਣੇ ਟਿੱਬਿਆਂ ਵਾਲੇ ਖੇਤ। ਤੇ ਉਧਰ ਤਾਇਆ ਫਿਰਦਾ ਮੱਕੀ ਭਰਦਾ, ਤੇ ਇੱਧਰ ਲਾਡੀ ਤੇ ਤੂੜੀ ਆਈ ਵੀ ਚੱਲ ਪਈ ਇੱਧਰਲੇ ਖੇਤ। ਲਾਡੀ ਨੂੰ ਕਈ ਦਿਨ ਹੋ ਗਏ ਕਣਕ ਵਢਾਈ ਨੂੰ, ਤੇ ਅੱਜ ਤੂੜੀ ਕਰਾ ਰਿਹਾ। ਠਾਲ ਤਾਂ ਕਰਦਾ ਦੇਖੋ। ਮਸ਼ੀਨ ਆਪਣੀ ਖੜ ਗਈ, ਥੋੜੀ ਬਾਸਕਟ ਢਿੱਲੀ ਕਰਨੀ ਆ, ਤਾਂ ਕਰਕੇ ਖੜਾਈ ਆ। ਹੁਣ ਚਲਾਵਾਂਗੇ ਇੱਧਰ, ਕਿਉਂਕਿ ਹੁਣ ਤਰੇਲ ਉਤਰ ਗਈ, ਧੁੱਪ ਚੜ ਗਈ ਪੂਰੀ। ਉਹ ਦੇਖੋ ਤੂੜੀ ਆਏ ਚੱਲ ਪਏ ਹੁਣ। ਲਾਤਾ ਉੱਪਰ। ਮੰਡੀ 'ਚ ਆਪਾਂ ਲਾ ਆਏ ਦੋ ਟਰਾਲੀਆਂ ਕਣਕ ਦੀਆਂ, ਤੇ ਹੁਣ ਕੁਛ ਥੋੜੀ ਜਿਹੀ ਵਧੀ ਤੀ ਕਣਕ, ਉਹ ਲਾਡੀ ਨੂੰ ਆਖਿਆ ਵੀ ਘਰੀਂ ਲੈ ਜਾ, ਘਰੇ ਲਾਹਾਂਗੇ ਨਾ, ਤਾਂ ਕਰਕੇ। ਹੁਣ ਆਪਾਂ ਉਰੋਂ ਦੇਖਦੇ ਹਾਂ, ਬਾਕੀ ਥੋੜੀ ਰੱਖ ਲਾਂਗੇ, ਹੋਰ ਘਰੇ ਲੈ ਜਾਂਗੇ ਤੇ ਬਾਕੀ ਮੰਡੀ 'ਚ ਲਾ ਦਾਂਗੇ। ਫਿਰ ਤੁਹਾਨੂੰ ਮੰਡੀ ਦਾ ਮਾਹੌਲ ਦਿਖਾਉਂਦੇ ਆ ਵੀ ਕਿੰਨੀ ਕੁ ਆਈ ਆ। ਆਹ ਏਰੀਏ 'ਚ ਤਾਂ ਵੜ ਗਈਆਂ ਕਣਕਾਂ ਕੁਛ, ਕਿਉਂਕਿ ਟਿੱਬਿਆਂ ਦੀ ਧਰਤੀ ਆ ਗਈ, ਤਾਂ ਕਰਕੇ ਆ। ਉਧਰ ਵੀਰਾ ਖੜਿਆ, ਸਲਾਹਾਂ ਕਰ ਰਿਹਾ ਵੀ ਕਦੋਂ ਕੁ ਵੱਢੀਏ। ਇੱਕ ਕੰਬਾਈਨ ਹੋ ਚੱਲ ਰਹੀ ਆ। ਹੁਣ ਤਾਂ ਤਕਰੀਬਨ ਚੱਲੇ ਪਿਆ ਕੰਮ ਇਹ।
ਲੋ ਜੀ, ਕਣਕ ਦਾ ਕੰਮ ਨਿਬੜ ਗਿਆ ਆਪਣੇ, ਬਾਬੇ ਦੀ ਕਿਰਪਾ ਨਾਲ ਵੱਢ ਗਈ ਤੇ ਵਧੀਆ ਹੋਈ ਆ। ਤੇ ਟਰਾਲੀ 'ਚ ਵੀ ਹੈਗੀ ਆ ਇਹ, ਮੈਨੂੰ ਨਾ 60 ਕੁ ਮਣਾਂ ਪਏ ਜਾਊਗਾ, ਝਾੜ ਵਧੀਆ ਐਨ ਘੈਂਟ ਆ ਐਤਕੀ। ਡੈਡੀ ਪੱਲੀ ਲਈ ਆ ਰਿਹਾ ਕਿਉਂਕਿ ਡਾਲੇ ਤੇ ਲਾਉਣੀ ਪਊਗੀ ਲੱਗਦਾ ਮੈਨੂੰ, ਦੀਂਦਾ ਟੈਂਕ ਪਾ ਕੇ ਪਤਾ ਲੱਗ ਜੂਗਾ। ਤੇ ਹੁਣ ਦੇਖਦੇ ਆ ਪਵਾ ਕੇ ਵੀ ਕਿੰਨੀ ਕੁ ਵੱਧਦੀ ਘਟਦੀ ਆ। ਇੱਧਰ ਤੂੜੀ ਵਾਲੇ ਆ ਗਏ। ਹਾਂ, ਮੈਨੂੰ ਨਾ ਸਰੇ ਜਾਊਗਾ, ਮੂਹਰੇ ਜੇ ਪੈ ਜੂਗੀ। ਲੋ ਜੀ, ਵੜ ਗਈ ਕਣਕ ਤੇ ਨਿਬੜ ਗਿਆ ਕੰਮ ਆਪਣਾ। ਟਰਾਲੀ ਵੀ ਫੁੱਲ ਭਰ ਗਈ ਤੇ ਤਾਇਆ ਵੀ ਮਾਰ ਰਿਹਾ ਤੇ ਲਲਕਾਰੇ। ਦੇਖੋ ਟਰਾਲੀ ਸੈੱਟ ਆ ਕੰਮ। ਤੇ ਆ ਦਾਣੇ ਊਂ ਖਰਾਬ ਹੁੰਦੇ ਨੇ, ਗਿਰ ਜਾਂਦੇ ਨੇ, ਉੱਗਰ ਖੋਲਤਾ ਨਾ ਵੀ ਊਂ ਵੀ ਥੱਲੇ ਗਿਰਨਗੇ, ਇਸ ਕਰਕੇ ਡੈਡੀ ਕਹਿੰਦਾ ਵੀ ਥੈਲੇ 'ਚ ਪਵਾ ਕੇ ਟਰਾਲੀ 'ਚ ਤੇ ਕੰਮ ਫਤਿਹ। ਓਕੇ ਬਾਈ। ਆਪਣਾ ਆੜੀਆ ਡਰਾਈਵਰ ਵੀਰ। ਚਲੋ ਜੀ, ਵਧੀਆ ਵੱਢੀ ਆ ਬਾਈ ਨੇ ਐਨ। ਮੈਂ ਕਿਹਾ ਵੱਟਾਂ ਵੁੱਟਾਂ ਲਵੇ ਨਜ਼ਾਰਾ ਲਿਆ ਤਾ, ਕੋਈ ਬੱਲੀ ਨਹੀਂ ਚੱਕਣ ਦੀ ਲੋੜ ਪਈ। ਕੱਲਾ ਕੱਲਾ ਦਾਣਾ ਦਾਣਾ ਵੱਢਦਾ ਰਿਹਾ ਸਾਰਾ। ਚੱਲੀਏ ਜੀ, ਪਿੱਛੇ ਲੋੜ ਤਾਂ ਨਹੀਂ? ਪਿੱਛੇ ਐਤਕੀ ਪੱਲੀ ਨਹੀਂ ਪਾਈ ਅਸੀਂ ਨੇ, ਕਿਉਂਕਿ ਵੀ ਚੱਲ ਥੋੜ੍ਹੀ ਆ ਕਣਕ ਹੈਗੀ ਆ, ਵੀ ਚੱਲ 2-2.5 ਕਿੱਲਿਆਂ ਦੀ ਕਣਕ ਆ। ਚੱਲ ਦੇਖਦੇ ਆਂ, ਲਾ ਦਿੰਨੇ ਆ ਜਾਂ ਤਾਂ ਵੀ ਕਿਤੇ ਉੱਥੇ ਪਹੀ ਤੇ ਚੜੂਗੀ ਤਾਂ ਕਰਕੇ। ਮੈਂ ਕਹਿੰਦਾ ਲਾ ਦਿੰਨੇ ਆ ਡੈਡੀ, ਕਿਤੇ ਪਹੀ ਤੇ ਚੜ੍ਹੇ, ਪਿੱਛੇ ਡਾਲੇ ਤੇ ਨਾ ਆ ਜੇ ਤਿਲਕ ਕੇ। ਹੈਂ? ਹੇਠਲੇ ਪਾਈਪ ਤੇ ਲਾ ਦਿੰਨੇ ਆ। ਹੈਂ? ਕਿ ਨਾ ਲਾਈਏ? ਹੋਰ ਫੇਰ ਔਖਾ ਹੋ ਜੂ। ਇੱਕ ਪੱਲੀ ਲਾ ਦਿੰਦੇ ਆ। ਲਓ ਜੀ, ਮੰਡੀ 'ਚ ਪਹੁੰਚ ਗਏ। ਤੁਹਾਨੂੰ ਹੁਣ ਮੰਡੀ ਦਾ ਮਾਹੌਲ ਦਿਖਾਉਂਦੇ ਆ। ਕਣਕ ਹਜੇ ਵਾਢੀ ਦਾ ਟਾਈਮ ਬਸ ਸਟਾਰਟ ਹੀ ਹੋਇਆ, ਘੱਟ ਆਈਆਂ ਨੇ, ਦੋ ਚਾਰ ਦਿਨਾਂ 'ਚ ਫੁੱਲ ਭਰ ਜੂਗੀ। ਚੱਲ ਰਿਹਾ ਕੰਮ, ਹਜੇ ਤੋਲਣ ਤਾਂ ਨਹੀਂ ਲੱਗੇ, ਬਾਰਦਾਨਾ ਆਇਆ ਪਿਆ ਤੇ ਪੱਖਾ ਲੱਗ ਰਿਹਾ। ਇੱਧਰ ਵੀ ਆ ਦੇਖੋ, ਤੜਕੇ ਤੜਕੇ ਇੱਕ ਥੋੜ੍ਹੀ ਕਲੋਲ ਹੋ ਗਈ ਸਾਡੇ ਨਾਲ ਨਾ। ਸਾਡੇ ਆਲੀ ਦੁਕਾਨ ਦੇ ਜਿਹੜੇ ਬੰਦੇ ਤੇ ਲੇਬਰ ਵਾਲੇ, ਉਹ ਆਏ ਨਹੀਂ ਹੈਗੇ ਐਤਕੀ, ਥੋੜ੍ਹਾ ਜਿਹਾ ਲੇਟ ਫੇਟ ਹੋ ਗਏ ਤੇ ਆ ਦੂਜੇ ਤੰਬੂ ਵਾਲੇ ਆ ਗਏ। ਸਾਨੂੰ ਐਂ ਤੀ ਵੀ ਫੜ ਇਹੀ ਆ ਮਾੜਾ ਜਿਹਾ, ਕਿਉਂਕਿ ਜੀਰੀ ਵੇਲੇ ਆੜ੍ਹਤੀਏ ਘੱਟ ਆਉਂਦੇ ਨੇ, ਕਣਕ ਵੇਲੇ ਸਾਰੇ ਆ ਜਾਂਦੇ ਨੇ ਮੰਡੀ 'ਚ। ਤੇ ਫੜ ਥੋੜ੍ਹਾ ਜਿਹਾ ਉਰਾਂ ਪਰਾਂ ਹੋ ਗਿਆ, ਥੋੜ੍ਹਾ ਜਿਹਾ ਫਰਕ ਮੰਨ ਲਓ 5-7 ਫੁੱਟ ਦਾ। ਥੋੜ੍ਹੇ ਅਸੀਂ ਦੂਜੇ ਫੜ ਤੇ ਟਰਾਲੀ ਲਾ ਗਏ ਨਾਲ ਆਏ ਤੇ, ਤਾਂ ਕਰਕੇ ਥੋੜ੍ਹਾ ਜਿਹਾ ਉਹ ਹੋ ਗਿਆ। ਉਹ ਕਹਿੰਦੇ ਵੀ ਚੱਲ ਕੋਈ ਨਾ, ਜੇ ਪੱਖਾ ਲੱਗੂਗਾ ਤਾਂ ਆਪਣੇ ਫੜ ਤੇ ਆ ਜੂਗੀ।
ਲੀਕ ਦੀ ਨਿਸ਼ਾਨੀ ਇਹਨਾਂ ਦੀ ਦੀਂਹਦੀ ਨਹੀਂ, ਪਹਿਲਾਂ ਚਿੱਟੀ ਜਿਹੀ ਉਹ ਪਾ ਲੈਂਦੇ ਤੇ ਐਤਕੀਂ ਪਾਈ ਨਹੀਂ ਇਹਨਾਂ ਨੇ, ਚਿੱਟੇ ਰੰਗ ਦੀ ਆਈ ਤੀਆਂ, ਕਹਿੰਦੇ ਅੰਦਾਜ਼ੇ ਨਾਲ ਆ। ਆਹ ਦੇਖ ਲਓ, ਬਸ ਇੱਥੇ ਉਤਰਨੀ ਸੀ ਜਿੱਥੇ ਟਰੈਕਟਰ ਖੜਿਆ ਤੇ ਥੋੜ੍ਹੀ ਜਿਹੀ ਪਰਾਂ ਉਤਰ ਗਈ। ਉਹ ਬਾਅਦ ਚ ਸਾਨੂੰ ਕਹਿੰਦੇ ਤੁਸੀਂ ਤਾਂ ਸਾਡੇ ਫੜ ਤੇ ਲਾਹ ਗਏ, ਅਸੀਂ ਨੇ ਆਖਿਆ ਵੀ ਚੱਲ ਕੋਈ ਨਾ। ਚੱਕ ਦੇ, ਰੱਖਣੀ ਵੀ ਆ ਕੁਛ, ਚੱਕ ਦਿੰਦੇ ਆ। ਤੇ ਆਪਾਂ ਲਾ ਦਈਏ ਮਾੜੀ ਜਿਹੀ, ਲਾਉਣਾ ਹੀ ਮੈਂ, ਲਾ ਦੇ, ਲਾ ਦੇ। ਆਹ ਹੁਣ ਆੜ੍ਹਤੀ ਦਾ ਇੰਚਾਰਜ ਆ, ਇੱਕ ਮੁਨੀਮ ਆ ਤੇ ਇੱਕ ਉਹ ਜਿਹੜਾ ਹੁੰਦੇ ਨੇ ਅੱਗੇ ਟਰਾਲੀਆਂ ਟਰੂਲੀਆਂ ਲਾਹੁੰਦੇ ਹੁੰਦੇ ਨੇ, ਤੁਹਾਨੂੰ ਪਤਾ ਹੀ ਆ, ਇਹਦੀ ਜ਼ਿੰਮੇਵਾਰੀ ਹੁੰਦੀ ਆ ਟਰਾਲੀਆਂ ਲਾਉਣ। ਮਾੜੀ ਰੇਸ ਨਾਲ ਚੱਕੂ। ਮੂਹਰੇ ਆ, ਮੈਂ ਚੱਕਦਾ।